ਅਸੀਂ ਬਾਹਰ ਖੜੇ ਗੱਲਾਂ ਕਰ ਰਹੇ ਹਾਂ, ਜਦੋਂ ਉਹ ਦੱਸਦੀ ਆ ਵੀ ਮਿੱਟੀ ਲਾਓ, ਤੇ ਠੰਡ ਦਾ ਟਾਈਮ ਸੀ ਤੇ ਮੈਂ ਗਾਰੇ 'ਚ ਕੁੱਦਣਾ
ਹਾਂ ਹਾਂ।
ਗਾਰੇ ਛਾਲ ਹੀ ਮਾਰਤੀ।
ਸੀ
ਜਿਵੇਂ ਇੱਧਰ ਖੜਾ ਸੁਣ ਰਿਹਾ ਨੀ ਇੱਕ ਬੰਦਾ, ਉਹ ਕਹਿੰਦੀ ਜਾਂ ਤਾਂ ਫਿਰ ਆਪਦੇ ਆਪਦੇ ਪਿੰਡੇ ਤੇ ਮਿੱਟੀ ਮਲ ਕੇ, ਗਾਰਾ ਮਲ ਕੇ ਤੁਸੀਂ ਜਾ ਡਰਮ ਦੇਖਿਆ, ਉੱਧਰ ਛਾਲ ਵੀ ਮਾਰਤੀ।
ਓ ਮਾਈ ਗॉड, ਕੀ ਬਾਤ ਹੈ।
ਪਾਣੀ 'ਚ, ਠੰਡ 'ਚ। ਉਹ ਮੇਰੇ ਲਈ ਟਫ ਸੀਗਾ।
ਅੱਛਾ, ਤੁਸੀਂ ਉਹ ਟਫ ਸੀਗਾ ਕਿ ਤੁਸੀਂ ਤਿਆਰ ਹੀ ਖੜੇ ਸੀ ਕਿ ਮੈਨੂੰ ਕੋਈ ਕਵੇ ਸਹੀ?
ਨਹੀਂ ਤਾਂ ਮੈਨੂੰ ਹੁਣ ਸੀਨ ਕਹਿਤਾ ਡਾਇਰੈਕਟਰ ਸਾਹਿਬ ਨੇ ਵੀ ਕਰਨਾ ਪੈਣਾ।
ਹਾਂ।
ਚਲੋ ਮੈਂ ਕਹਤਾ ਵੀ ਯਾਰ ਹੁਣ ਕਰ- ਕਹਿਤਾ ਤਾਂ ਮੈਂ ਕੋਈ ਵੀ ਗੱਲ ਉਹਨਾਂ ਦੀ ਮੋੜੀ ਨਹੀਂ।
ਹੂੰ।
ਤੇ ਪਰ ਮੈਂ ਉਹ ਕਰਤਾ, ਅ, ਕਹਿ ਕੇ ਜਦੋਂ ਛਾਲ ਮਾਰਤੀ ਠੰਡੇ ਪਾਣੀ 'ਚ ਤੇ ਉਹ ਤਾਂ ਕਰਤਾ।
ਹਾਂ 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 ਹਾਂ
ਹੁਣ ਮੈਨੂੰ ਇਹ ਥੋੜੀ ਸੀ, ਮੈਂ ਕਹਿੰਦੇ ਉਹੀ ਹੋਊਗਾ ਵੀ ਇਹ ਇਹ ਨਹੀਂ ਪਤਾ ਸੀ ਇਹ ਕੰਟੀਨਿਊਟੀ ਐਂ ਚੱਲਣੀ ਅੱਗੇ।
ਉਦੋਂ ਮੁੜ ਕੇ ਇਹਨਾਂ ਨੇ ਆਪ ਹੀ ਇਹਨਾਂ ਨੂੰ ਐਸੀ ਵੀ ਆਹ ਸੀਨ ਕਰਕੇ ਮੈਂ ਤਾਂ ਛਾ ਗਿਆ ਉਰੇ ਕਰ ਦਿੰਦਾ।
ਹਾਂ।
ਉਦੋਂ ਮੁੜ ਕੇ ਪੰਦਰਾਂ ਦਿਨ ਦੀ ਸ਼ੂਟਿੰਗ ਪਈ ਸੀ, ਉਹ ਕੰਟੀਨਿਊਟੀ ਸੀ, ਹਰ ਰੋਜ਼ ਗਾਰੇ ਛਾਲ ਮਾਰਨੀ ਪੈਂਦੀ ਸੀ,
ਅੱਛਾ।
ਹਰ ਰੋਜ਼ ਮੈਂ ਨਹਾ ਕੇ ਜਾਇਆ ਕਰਾਂ, ਹਰ ਰੋਜ਼ ਮੈਨੂੰ ਲਪੇਟ ਦਿਆ ਕਰਨ ਜਾਂਦੇ ਨੇ।
ਹਰ ਰੋਜ਼ ਗਾਰਾ ਲਾ ਦਿਆ ਕਰਨ, ਗਾਰਾ ਲਾ ਦਿਆ ਕਰਨ ਸਾਰੇ ਪਾਸੇ।
ਓ ਰੱਬਾ।
ਇਹ ਭਗਵਾਨ, ਯਾਨੀ ਕਿ ਰੋਜ਼ ਉਹਨਾਂ ਨੇ ਦੇਖਿਆ ਕਿ ਇਹ ਤਾਂ ਆਰਾਮ ਨਾਲ ਕਰ ਹੀ ਲਊਗਾ, ਇਹ ਤਾਂ ਟੈਨਸ਼ਨ ਹੀ ਨਹੀਂ ਹੈਗੀ।
ਘੰਟੇ ਦੋ ਅ, ਅ, ਦੂਜੇ ਤੀਜੇ ਦਿਨ ਬਾਅਦ ਮੈਨੂੰ ਗੁੱਸਾ ਆਉਣ ਲੱਗ ਗਿਆ ਸੀ।
ਅੱਛਾ, ਸਭ ਤੋਂ ਜ਼ਿਆਦਾ ਲਾਈਕ ਗੁੱਸਾ ਕਿਹਨੂੰ ਆਉਂਦਾ ਸੀ ਸੈੱਟ ਤੇ ਵੈਸੇ, ਕਨਿਕਾ, ਤੁਹਾਡੇ ਤੋਂ ਇਲਾਵਾ?
ਹਾਂ, ਮੈਨੂੰ ਤਾਂ ਜਮਾ ਦੱਸੋ ਯਾਰ ਤੁਸੀਂ, ਮੈਂ ਤਾਂ ਜਮਾ ਵੀ
ਨਹੀਂ, ਸਾਡੇ ਚ ਗੁੱਸੇ ਵਾਲਾ ਤਾਂ ਹੈ ਨਹੀਂ ਸੀ ਨਾ ਬਾਈ ਕੋਈ
ਗੁੱਸੇ
ਕੋਈ ਵੀ ਜਮਾ
ਆਪਾਂ।
ਵਾਲਾ ਕੋਈ ਹੈ ਨਹੀਂ ਸਾਡੇ 'ਚ, ਹੈ ਨਹੀਂ ਸੀਗਾ ਗੁੱਸੇ ਵਾਲਾ,
ਹੀ ਨਹੀਂ।
ਸੀਰੀਅਸਲੀ?
ਗੁੱਸੇ ਵਾਲਾ ਨਹੀਂ ਸੀਗਾ ਕੋਈ।
ਨਹੀਂ, it's okay. ਜ਼ਿੰਦਗੀ 'ਚ ਕਿਸੇ ਵੀ ਸੈੱਟ ਤੇ ਤੁਸੀਂ ਗਏ ਹੋ, ਮੈਨੂੰ ਦੱਸੋ, ਚਾਹੇ ਨਾਮ ਨਾ ਲਿਓ ਐਕਟਰ ਦਾ, ਤੁਸੀਂ ਸਭ ਤੋਂ ਵੱਧ ਗੁੱਸਾ ਦੇਖਿਆ ਹੋਵੇ ਉਸ ਸੈੱਟ ਤੇ, ਉਹ ਕਿਹੜਾ ਸੈੱਟ ਸੀ?
ਉਹ ਤਾਂ ਤੁਹਾਨੂੰ ਪਤਾ ਲੱਗ ਜਾਣਾ।
ਦੱਸੋ ਤਾਂ ਸਹੀ, ਦੱਸੋ, ਕੋਈ ਨਹੀਂ, ਲੱਗ ਜੂਗਾ ਪਤਾ।
ਨਹੀਂ, ਕਾ- ਕਾਫੀ ਸੈੱਟਾਂ ਦੇ ਹੁੰਦੇ ਆ ਆਪਦੇ ਆਪਦੇ ਅੱਡ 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 ਤਰੀਕੇ ਹੈ, ਪਰ ਨਹੀਂ ਨਹੀਂ ਬੰਦਾ ਪਰ ਇੱਕੋ ਹੀ ਹੈ।
ਬਿੰਨੂ ਭਾਜੀ ਇਸ ਵਕਤ ਧਰਮ ਸੰਕਟ 'ਚ। ਅੱਛਾ,
ਹਾਂ, ਬੰਦਾ ਇੱਕੋ ਹੀ ਹੈ ਨਾ, ਅੱਡ ਅੱਡ ਸੈੱਟ ਨੇ। ਜੇ ਮੈਂ ਉਹਦੀ ਇੱਕ ਫਿਲਮ ਦੱਸਦੀ ਸੀ, ਸਾਰੇ ਲਿਸਟਾਂ ਕੱਢ ਲਈ, ਫਲਾਣੀ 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 ਐ ਕੱਢ ਲੈਣੀਆਂ ਤੁਸੀਂ।
ਦੱਸ ਤਾਂ ਦੋ, ਹਿੰਟ ਤਾਂ ਦੇ ਦਿਓ
ਹਾਂ, ਨਹੀਂ ਉਦਾਂ ਹੀ ਉਦਾਂ ਕੋਈ ਛੱਡੋ ਪਰਾਂ ਕਾਹਨੂੰ ਹੈ ਜੀ।
ਯਾਰ। ਏਦਾਂ ਤੁਹਾਡੇ ਤੋਂ ਹੁੰਦਾ ਇਹ ਤਾਂ ਤੁਸੀਂ ਉਹ ਵਾਲਾ ਹਿਸਾਬ ਹੋ ਗਿਆ ਕਿ ਖੂਨ ਮੂੰਹ ਨੂੰ ਲਾ ਕੇ ਛੱਡਤਾ ਜੀ।
ਇਹ ਨਹੀਂ ਦੱਸਣਾ ਤੁਸੀਂ।
ਚਲ ਛੱਡੋ ਛੱਡੋ, ਚਲੋ ਆਨੰਦ ਲੈਣ ਦੋ ਸਾਰਿਆਂ ਨੂੰ।
ਹੁਣ ਮੈਂ ਇਮੇਜਿਨ ਕਰ ਰਿਹਾ ਕੌਣ ਹੈ ਉਹ ਬੰਦਾ। ਤੇ
ਨਹੀਂ ਨਹੀਂ, ਉਹ ਵੀ ਉਹ ਕੁਝ ਬੰਦੇ ਹੈਗੇ ਨੇ ਸਾਡੀ ਇੰਡਸਟਰੀ 'ਚ, ਹੁਣ ਮੈਂ ਹੁਣ ਤਾਂ ਜ਼ਮੀਨ ਲਊਂਗਾ ਇਸ ਤੋਂ ਬਾਅਦ ਤੁਹਾਨੂੰ, ਜਿਹੜੇ ਆਪ ਤੋਂ ਛੋਟੇ ਬੰਦਿਆਂ ਤੇ ਗੁੱਸਾ ਜ਼ਿਆਦਾ ਕੱਢਦੇ ਨੇ।
ਹੂੰ ਹੂੰ ਹਾਂ।
ਜਿਵੇਂ ਕੁਛ ਤਾਂ ਹੁੰਦੇ ਨੇ ਕੋ ਆਰਟਿਸਟ, ਉਹਨਾਂ ਨਾਲ ਤਾਂ ਅਗਲਾ ਮੂਹਰੋਂ ਵੀ ਬੋਲ ਸਕਦਾ।
ਜੀ, ਬਿਲਕੁਲ ਬਿਲਕੁਲ।
ਇੱਕ ਹੁੰਦੇ ਨੇ ਜਿਹੜੇ ਜਦੋਂ ਅਸੀਂ ਥਰੜੇ ਬੁਲਾਏ ਹੁੰਦੇ, ਜਿਵੇਂ ਤੁਸੀਂ ਹੋ ਗਿਆ
ਸਪੌਟ ਹੋ ਗਿਆ।
ਸਪੌਟ ਦਾ ਤਾਂ।
ਸਪੌਟ ਵਾਲੇ ਹੋ ਗਏ, ਕਾਸਟਿਊਮ ਵਾਲੇ ਹੋ ਗਏ, ਮੇਕਅਪ ਵਾਲੇ ਹੋ ਗਏ, ਉਹਨਾਂ ਤੇ ਬਾਹਰ ਜਾ ਕੇ ਭਟਕੀ ਜਾਣਾ, ਜਾਂ ਕਰਾਊਡ ਵਾਲੇ ਹੋ ਗਏ, ਉਹਨਾਂ ਤੇ ਉੱਚੀ ਲਾਊਡ ਬੋਲ ਕੇ ਸਾਰਾ ਮਾਹੌਲ ਖਰਾਬ ਕਰ ਦੇਣਾ।
ਹਾਂ। ਹੂੰ। Right right right.
ਇਹ ਇੱਕ ਫਿਲਮ 'ਚ ਨਹੀਂ, ਇੱਕੋ ਬੰਦਾ ਖਾਸੇ ਵਾਰੀ ਕਰਦਾ।
ਓ ਮਾਈ ਗॉड, ਮੈਂ ਨਹੀਂ ਜਾਣਨਾ ਚਾਹੁੰਦਾ, ਹੁਣ ਮੈਂ ਪੁੱਛੂੰਗਾ ਵੀ ਨਹੀਂ।
ਹਾਂਜੀ।